ਜਦ ਛੇਵੇਂ ਪਾਤਸ਼ਾਹ ਜੰਗ ਕਰਦੇ ਸੀ ਨਾ, ਪੈਂਡੇ ਖਾਂ ਜਿਹੜਾ ਪਾਲਿਆ ਸੀ ਇਹਨਾਂ ਨੇ, ਇੱਕ ਪਠਾਣਾਂ ਦਾ ਮੁੰਡਾ, ਉਹ ਏਡਾ ਤਕੜਾ ਸੀਗਾ, ਕੱਦ ਵਾਲਾ ਸੀ, ਛੇਵੇਂ ਪਾਤਸ਼ਾਹ ਨਾਲੋਂ ਵੱਡੇ ਕੱਦ ਵਾਲਾ ਸੀ। ਉਹਦੇ ਨਾਲ ਉਹ ਖੇਡਦੇ ਹੁੰਦੇ ਸੀ, ਜ਼ੋਰ ਕਰਦੇ ਹੁੰਦੇ ਸੀ। ਹੋਰ ਕੋਈ ਇੰਨਾ ਯੋਧਾ ਨਹੀਂ ਸੀ ਉਹਨਾਂ ਦੇ ਨਾਲ। ਉਹਨਾਂ ਦੀ ਤਲਵਾਰ ਦਾ ਵਾਰ ਸਹਿ ਲਵੇ, ਢਾਲ ਦੇ ਉੱਤੇ ਵੀ ਗੁੱਟ ਮੋੜ ਦਿੰਦੀ ਸੀ, ਜਾਂ ਉੱਤੇ ਪੈਂਦਾ ਸੀ ਨਾ ਢਾਲ ਤੇ, ਸਾਂਭ ਨਹੀਂ ਸੀ ਹੁੰਦੀ। ਉਹ ਵੀ ਐਂ ਕਹਿੰਦਾ ਸੀ ਬਈ ਹੰਕਾਰ ਆ ਗਿਆ ਸੀ ਉਹਦੇ 'ਚ ਬਹੁਤ ਜ਼ਿਆਦਾ, ਇੱਥੋਂ ਦੂਏ ਪਾਸੇ ਜਾ ਰਿਹਾ। ਜਦ ਉਹਦਾ ਫਿਰ ਤਲਵਾਰ ਮਾਰ ਕੇ ਕਟਿਆ, ਉਹਦੀ ਗਰਦਨ ਨਹੀਂ ਕੱਟੀ, ਉਹ ਜਨੇਊ ਗਾਤਰੇ ਕੱਟਿਆ ਸਣੇ ਹੱਡੀਆਂ। ਕੋਈ ਆਦਮੀ ਕਹਿੰਦੇ ਸੀ ਸਾਰੇ ਵੀ ਇਹਦਾ ਸਿਰ ਨਹੀਂ ਕੱਟਿਆ ਜਾ ਸਕਦਾ, ਕੋਈ ਯੋਧਾ ਇਹਦਾ ਸਿਰ ਨਹੀਂ ਕੱਟ ਸਕਦਾ। ਐਡੀ ਧੌਣ ਉਹਦੀ, ਗਰਦਨ ਮੋਟੀ ਸੀ ਵੀ ਇਹਦਾ ਕੋਈ ਇੱਕ ਵਾਰ ਨਾਲ ਸਿਰ ਨਹੀਂ ਕੱਟ ਸਕਦਾ ਕੋਈ ਵੀ ਆਦਮੀ। ਛੇਵੇਂ ਪਾਤਸ਼ਾਹ ਨੇ ਜਦ ਕੱਟਿਆ ਨਾ, ਇੱਥੋਂ ਕੱਟ ਕੇ ਹੱਡੀਆਂ ਪਸਲੀਆਂ ਕੱਟ ਕੇ ਐਂ ਕੱਟ ਕੇ ਸੁੱਟ ਦਿੱਤਾ, ਜਨੇਊ ਗਾਤਰੇ ਪਾਸੇ ਕਰਕੇ ਮਾਰੇ।